ਮੈਂ ਜੀਤ ਸਿੰਘ, ਵਾਸੀ ਗਾਜੇਵਾਸ, ਜੋ ਆਮ ਆਦਮੀ ਕਲੀਨਿਕ ਗਾਜੇਵਾਸ ਵਿੱਚ ਸਥਿਤ ਹੈ, ਇਹਦੇ ਵਿੱਚ ਦਵਾਈ ਲੈਣ ਆਏ ਸੀਗੇ। ਇੱਥੇ ਡਾਕਟਰ ਸਾਹਿਬ ਵੀ ਬਹੁਤ ਵਧੀਆ ਹਨ। ਇੱਥੋਂ ਦਵਾਈਆਂ ਵੀ ਸਾਨੂੰ ਬਹੁਤ ਵਧੀਆ ਮਿਲਦੀਆਂ ਹਨ। ਜੋ ਵੀ ਅਸੀਂ ਆਪਣੇ ਬੋਡੀ ਦੇ ਸਾਰੇ ਟੈਸਟ, ਬਲੱਡ ਵਗੈਰਾ ਕਰਵਾਉਂਦੇ ਹਾਂ, ਉਹ ਫ੍ਰੀ ਆਫ ਕੋਸਟ ਕੀਤੇ ਜਾਂਦੇ ਹਨ ਔਰ ਇੱਥੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਖਰਚਾ ਨਹੀਂ ਆਉਂਦਾ। ਅਤੇ ਮੈਂ ਡਾਕਟਰ ਸਾਹਿਬ ਦਾ ਔਰ ਪੂਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਨ, ਜੋ ਕਿ ਆਪਣੀ ਡਿਊਟੀ ਨੂੰ ਸਹੀ ਤਰੀਕੇ ਤ ਨਾਲ ਨਿਭਾ ਰਹੇ ਹਨ। ਔਰ ਗਾਜੇਵਾਸ ਨਗਰ ਦੇ ਸਾਰੇ ਹੀ ਨਗਰ ਦੇ ਨਗਰ ਵਾਸੀਆਂ ਅੱਗੇ ਬੇਨਤੀ ਕਰਦਾ ਹਾਂ ਕਿ ਇਸ ਕਲੀਨਿਕ ਦੇ ਵਿੱਚ ਆ ਕੇ ਆਪਣੀ ਟੈਸਟ ਔਰ ਦਵਾਈ ਵਗੈਰਾ ਲੈ ਕੇ ਵੱਧ ਤੋਂ ਵੱਧ ਲਾਭ ਲੈਣ ਜੀ।
ਮੈਂ ਇੱਥੇ ਆਇਆ ਜੀ, ਮੈਨੂੰ ਡਾਕਟਰ ਨੇ ਬਹੁਤ ਚੰਗੇ ਤਰੀਕੇ ਨਾਲ ਦੇਖਿਆ ਜੀ, ਐਂ ਬੜੇ ਪਿਆਰ ਨਾਲ ਦੇਖਿਆ ਵੀ ਦਵਾਈ ਬਹੁਤ ਅੱਛੀ ਦਿੱਤੀ ਹੈ। ਮੇਰੇ ਕੋਲ ਕੋਈ ਪੈਸਾ ਲਿੱਤਾ ਗਿਆ ਜੀ, ਫਰੀ ਦਵਾਈ ਮਿਲੀ ਹੈ ਜੀ। ਇੱਥੇ ਸਾਰੇ ਟੈਸਟ ਫਰੀ ਹੋਏ ਨੇ। ਮੈਂ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ ਜੀ ਨੇ ਬਹੁਤ ਦਵਾਈ ਅੱਛੀ ਦਿੱਤੀ ਹੈ।
ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਜੇ ਪਿੰਡਾਂ ਵਿੱਚ ਇਹ ਸੁਵਿਧਾ ਪ੍ਰਦਾਨ ਕੀਤੀਆਂ ਹਨ ਕਿ ਗਰੀਬ ਆਦਮੀ ਨੂੰ ਕਿਤੇ ਸ਼ਹਿਰ ਵਗੈਰਾ ਜਾਣ ਦੀ ਜ਼ਰੂਰਤ ਨਹੀਂ ਪੈਂਦੀ।
ਪਹਿਲਾਂ ਜੀ ਸਾਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਲਾਈਨ ਲਾਉਣੀ ਪੈਂਦੀ ਸੀ ਜੀ, ਪੈਸਾ ਬਹੁਤ ਲੱਗਦਾ ਸੀ। ਦਸ ਵਜੇ ਗਿਆ, ਬਾਰਾਂ ਦੋ ਦੋ ਵੱਜ ਜਾਂਦਾ ਸੀ। ਇਹ ਕਹਿੰਦੇ ਟਾਈਮ ਹੋ ਗਿਆ ਲੰਚ। ਇੱਕ ਹਫ਼ਤੇ ਦਵਾਈ ਦਾ ਪੰਦਰਾਂ ਸੌ ਰੁਪਏ ਲੈਂਦੇ ਸੀ ਘੱਟੋ ਘੱਟ। ਉਹ ਫਰੀ ਹੈ ਜੀ, ਉਰੇ ਕੋਈ ਪੈਸਾ ਨਹੀਂ।
ਸਾਨੂੰ ਮੁੱਢਲੀ ਸਹਾਇਤਾ ਸਾਡੇ ਨਗਰ ਦੇ ਵਿੱਚੋਂ ਹੀ ਮਿਲ ਜਾਂਦੀ ਹੈ। ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਜੋ ਇਹੋ ਜਿਹੇ ਉਪਰਾਲੇ ਕਰਦੀਆਂ ਰਹਿਣਗੀਆਂ ਜੀ।